ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਜੰਗਬੰਦੀ ਹੋ ਗਈ, ਪਰ ਇਹ ਐਲਾਨ ਕਰਨ ਤੋਂ ਬਾਅਦ ਭਾਰਤ ਸਰਕਾਰ ਨੂੰ ਮੁਸ਼ਕਲ ਕੀ ਆਈ? ਅਮਰੀਕਾ ਦੇ ਰਾਸ਼ਟਰਪਤੀ ਨੇ ਜਦ ਇਸ ਤੇ ਕਿਹਾ ਬਈ ਇੱਥੇ ਬਾਹਰ ਖਬਰਾਂ ਛਪੀਆਂ ਬਈ ਛੋਟੇ ਰਾਸ਼ਟਰਪਤੀ ਨੇ ਇਮੀਡੀਏਟ ਕਿਹਾ ਬਈ ਇਸ ਨੂੰ ਬੰਦ ਕਰੋ, ਕੋਈ ਜ਼ਿਆਦਾ ਮੁਸ਼ਕਲ ਖੜੀ ਹੋ ਸਕਦੀ ਹੈ। ਵਿੱਚ ਇਹ ਖਬਰਾਂ ਆ ਰਹੀਆਂ ਨੇ ਕਿ ਇਲਾਕਾ ਗੈਰ ਆ ਜਿਹੜਾ ਖੈਬਰ ਪਖਤੂਨਖਵਾ ਦੇ ਵਿੱਚ ਮਿਲਟਰੀ ਨੇ ਪਾਕਿਸਤਾਨ ਦੀ ਨੇ ਕੋਈ ਪਰਮਾਣੂ ਬੰਬ ਦਾ ਪ੍ਰੀਖਣ ਕੀਤਾ, ਉੱਥੇ ਝਟਕੇ ਮਿਲੇ ਨੇ, ਬਹੁਤ ਚੀਜ਼ਾਂ ਨੇ, ਅਨਸਰਟਨ ਖਬਰਾਂ ਨੇ। ਭਾਰਤ ਦੇ ਵਿੱਚ ਕੀ ਖਬਰਾਂ ਨੇ ਜੀ?
ਵਾਕਈ ਜੀ ਗਿੱਲ ਸਾਹਿਬ, ਜਿਵੇਂ ਤੁਸੀਂ ਜੀ ਜ਼ਿਕਰ ਕੀਤਾ ਗਾ ਕਿ ਖਬਰਾਂ ਬਹੁਤ ਹੈਰਾਨੀਜਨਕ ਵੀ ਨੇ ਔਰ ਬਹੁਤ ਕੁਝ ਜਿਹੜਾ ਇਸ ਤਰ੍ਹਾਂ ਦਾ ਗਾ ਜਿਹੜਾ ਲੋਕਾਂ ਦੇ ਸਾਹਮਣੇ ਨਹੀਂ ਆਇਆ, ਕਿਉਂਕਿ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਹੁੰਦਾ ਵੀ ਜੰਗ 'ਚ ਸਭ ਜਾਇਜ਼ ਹੈ। ਤਾਂ ਜੰਗ ਦੇ ਵਿੱਚ ਜਦੋਂ ਜੰਗ ਲੱਗਦੀ ਹੈ, ਜੰਗ ਵੈਸੇ ਤਾਂ ਆਖਰੀ ਹਥਿਆਰ ਹੁੰਦਾ, ਆਖਰੀ ਵਿਕਲਪ ਹੁੰਦਾ, ਉਦੋਂ ਪਹਿਲਾਂ ਟੇਬਲ ਟਾਕ ਹੁੰਦੀ ਹੈ, ਤੁਹਾਡੀ ਫੋਰਨ ਕੂਟਨੀਤੀ ਹੁੰਦੀ ਹੈ, ਤੁਹਾਡੀਆਂ ਅਲੱਗ ਥਲੱਗ ਪਾਉਣਾ ਹੁੰਦਾ ਤੁਸੀਂ ਵਿਰੋਧੀ ਮੁਲਕ ਨੂੰ, ਉਹ ਤਮਾਮ ਚੀਜ਼ਾਂ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਦੌਰ ਹੈ, ਉਹ ਬਹੁਤ ਕੁਝ ਚੱਲਦਾ ਹੈ। ਲੇਕਿਨ ਜੰਗ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਮਾਹੌਲ ਬਣਿਆ, ਜੰਗ ਦਾ ਮਾਹੌਲ ਬਣਿਆ, ਤਾਂ ਉਸ ਮਾਹੌਲ ਦੇ ਦੌਰਾਨ ਦੋਨੇ ਹੀ ਮੁਲਕਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਜਿਹੜੇ ਆ ਉਹ ਡਰੋਨ ਹਮਲੇ ਕੀਤੇ ਗਏ। ਭਾਰਤ ਤੇ ਪਾਕਿਸਤਾਨ ਦੇ ਵੱਲੋਂ ਇੱਕ ਦੂਜੇ ਦੇ ਫੌਜੀ ਹਵਾਈ ਅੱਡਿਆਂ ਨੂੰ ਨੁਕਸਾਨ ਪਹੁੰਚਾਉਣ ਦੇ ਦਾਅਵੇ ਕੀਤੇ ਗਏ। ਜਦੋਂ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਸਿਖਰ ਦੇ ਉੱਤੇ ਸੀ, ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੁਪਹਿਰੇ ਮੀਟਿੰਗ ਤਿੰਨਾਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਕੀਤੀ ਜਾ ਚੁੱਕੀ ਸੀ, ਤਾਂ ਉਸ ਤੋਂ ਬਾਅਦ ਅਚਾਨਕ ਨਾ ਭਾਰਤ ਵਾਲੇ ਪਾਸੋਂ ਕੋਈ ਗੱਲ ਆਉਂਦੀ ਆ, ਨਾ ਪਾਕਿਸਤਾਨ ਵਾਲੇ ਪਾਸੋਂ ਗੱਲ ਆਉਂਦੀ ਆ। ਅਚਾਨਕ ਅਮਰੀਕਾ ਦੇ ਰਾਸ਼ਟਰਪਤੀ Donald Trump social media platform Truth ਦੇ ਉੱਤੇ ਜਿਹੜਾ ਗਾ ਉਹ ਇੱਕ ਪੋਸਟ ਪਾਉਂਦੇ ਨੇ, ਜਿਹਦੇ ਵਿੱਚ ਉਹ ਦਾਅਵਾ ਕਰਦੇ ਨੇ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕਰਵਾ ਦਿੱਤੀ ਹੈ ਔਰ ਉਹ ਕਹਿੰਦੇ ਨੇ ਵੀ ਸਾਰੀ ਰਾਤ ਗੱਲਬਾਤ ਚੱਲੀ, ਅਮਰੀਕਾ ਨੇ ਵਿਚੋਲਗੀ ਕੀਤੀ, ਜਿਹ ਤੋਂ ਬਾਅਦ ਸੀਜ਼ ਫਾਇਰ ਦੋਨੇ ਮੁਲਕਾਂ ਦੇ ਵਿੱਚ ਜਿਹੜੀ ਉਹ ਕਰਵਾ ਦਿੱਤੀ ਗਈ ਹੈਗੀ। ਤਾਂ ਇਹ ਜਿਹੜਾ ਮਤਲਬ ਜੇਕਰ ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਕੀਤਾ ਗਿਆ ਗਾ, ਉਹ ਹੈਰਾਨੀਜਨਕ ਸੀਗਾ ਕਿ ਕਿਉਂਕਿ ਪਹਿਲਾਂ ਬਹੁਤ ਸਾਰੇ ਮਸਲਿਆਂ ਦੇ ਵਿੱਚ ਇਹ ਜ਼ਰੂਰ ਹੁੰਦਾ ਗਾ ਕਿ ਅਮਰੀਕਾ ਗਾ ਜਿਹੜਾ ਉਹ ਪਰਦੇ ਦੇ ਪਿੱਛੇ ਰਹਿ ਕੇ ਬਹੁਤ ਸਾਰੇ ਮੁਲਕਾਂ 'ਚ ਵਿਚੋਲਗੀਆਂ ਕਰਦਾ, ਆਪਣੀਆਂ ਨੀਤੀਆਂ ਨੂੰ ਲਾਗੂ ਕਰਨ ਲਈ, ਆਪਣੇ ਵਪਾਰ ਨੂੰ ਵਧਾਉਣ ਦੇ ਲਈ ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜਾ ਆਪਣੇ ਰਾਹੀਂ ਗੱਲਬਾਤ ਕਰਵਾਉਂਦਾ। ਪਰ ਨਾ ਪਾਕਿਸਤਾਨ ਨੇ ਜੰਗਬੰਦੀ ਦੀ ਗੱਲ ਕੀਤੀ, ਨਾ ਭਾਰਤ ਨੇ ਕੀਤੀ, ਉਦੋਂ ਪਹਿਲਾਂ ਅਮਰੀਕਾ ਨੇ ਕਰਤੀ। ਔਰ ਨਾਲ ਦੀ ਨਾਲ ਅਮਰੀਕਾ ਦੇ ਵਿਦੇਸ਼ ਮੰਤਰੀ ਜਿਹੜੇ ਮਾਰਕੋ ਰੂਬੀਓ ਆ, ਉਹ ਸਰਗਰਮ ਹੋ ਗਏ, ਉਪ ਰਾਸ਼ਟਰਪਤੀ ਜੇ ਡੀ ਵੈਂਸ ਹੋਰੀ ਸਰਗਰਮ ਹੋ ਗਏ ਔਰ ਉਹਨਾਂ ਨੇ ਦਾਅਵਾ ਕਰਤਾ ਵੀ ਅੜਤਾਲੀ ਘੰਟੇ ਹੋ ਗਏ ਜੀ ਇਹ ਤਾਂ ਗੱਲਬਾਤ ਚੱਲਦੀ ਨੂੰ। ਤਾਂ ਉਹਦੇ ਤੇ ਵਿਰੋਧੀ ਧਿਰਾਂ ਨੇ ਸਵਾਲ ਖੜੇ ਕਰਤੇ। ਵਿਰੋਧੀ ਧਿਰਾਂ ਨੇ ਸਵਾਲ ਇਹ ਖੜੇ ਕੀਤੇ ਕਿ ਕੀ ਅਮਰੀਕਾ ਦੀ ਦਖਲਅੰਦਾਜ਼ੀ ਦੇ ਕਰਕੇ ਜਿਹੜਾ ਭਾਰਤ ਦੇ ਵੱਲੋਂ ਇਸ ਤਰ੍ਹਾਂ ਦੀ ਸੀਜਫਾਇਰ ਦਾ ਐਲਾਨ ਕਰ ਦਿੱਤਾ ਗਿਆ। ਦੂਸਰਾ ਇਹ ਪੁੱਛਿਆ ਗਿਆ ਕਿ ਪ੍ਰਾਪਤੀ ਕੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਭਾਰਤ ਸਰਕਾਰ ਨੂੰ ਜਿਹੜਾ ਵਿਰੋਧੀ ਧਿਰਾਂ ਨੇ ਕਿਹਾ ਕਿ ਸੈਸ਼ਨ ਬੁਲਾਇਆ ਜਾਵੇ ਸੰਸਦ ਦਾ, ਸੈਸ਼ਨ ਦੇ ਵਿੱਚ ਆ ਕੇ ਜਿਹੜੀ ਗੱਲਬਾਤ ਹੈਗੀ ਉਹ ਕੀਤੀ ਜਾਵੇ। ਇੱਕ ਨਵਾਂ ਜਿਹੜਾ ਮਸਲਾ ਗਾ ਉਹ ਟਰੰਪ ਹੋਰਾਂ ਨੇ ਛੇੜ ਦਿੱਤਾ ਕਸ਼ਮੀਰ ਦਾ। ਕਸ਼ਮੀਰ ਦੇ ਮਸਲੇ ਨੂੰ ਭਾਰਤ ਅੰਤਰਰਾਸ਼ਟਰੀ ਮੰਚ ਤੇ ਨਹੀਂ ਲਿਜਾਣਾ ਚਾਹੁੰਦਾ, ਪਰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਜਿਹੜਾ ਟਰੁੱਥ ਸੋਸ਼ਲ ਦੇ ਉੱਤੇ ਸਭ ਤੋਂ ਪਹਿਲੀ ਪੋਸਟ ਪਾਈ ਗਈ, ਜਿਹਦੇ 'ਚ ਸੀਜ ਫਾਇਰ ਬਾਰੇ ਦੱਸਿਆ ਗਿਆ, ਉਹਦੇ 'ਚ ਉਹਨਾਂ ਨੇ ਨਾਲ ਇਹ ਲਿਖ ਦਿੱਤਾ ਗਾ ਕਿ ਮੈਂ ਇਹਨਾਂ ਦੋ ਮਹਾਨ ਦੇਸ਼ਾਂ ਨਾਲ ਮਿਲ ਕੇ ਕਸ਼ਮੀਰ ਮੁੱਦੇ, ਜੋ ਕਿ ਹਜ਼ਾਰ ਸਾਲ ਤੋਂ ਵਿਵਾਦ ਵਿੱਚ ਹੈ, ਉਹਦਾ ਹੱਲ ਕੱਢਣ ਦੀ ਆਸ ਕਰਦਾ, ਤਾਂ ਜੋ ਖੇਤਰ 'ਚ ਸ਼ਾਂਤੀ ਤੇ ਖੁਸ਼ਹਾਲੀ ਕਾਇਮ ਰਹਿ ਸਕੇ ਤੇ ਅਮਰੀਕਾ ਤੇ ਦੁਨੀਆ ਦੇ ਹੋਰ ਦੇਸ਼ਾਂ ਨਾਲ ਵਪਾਰ ਵੱਧ ਸਕੇ। ਉਹ ਇਹ ਗੱਲ ਵੀ ਜਿਹੜੀ ਉਹ ਲਿਖ ਦਿੰਦੇ ਨੇ। ਹੁਣ ਕਸ਼ਮੀਰ ਦੇ ਮਸਲੇ ਦੇ ਉੱਤੇ ਟਰੰਪ ਹੋਰੀ ਕੀ ਕਰਨਾ ਚਾਹੁੰਦੇ ਨੇ, ਕਸ਼ਮੀਰ ਦੇ ਮਸਲੇ ਦੇ ਉੱਤੇ ਟਰੰਪ ਹੋਰੀ ਕੀ ਦਖਲਅੰਦਾਜ਼ੀ ਕਰਨੀ ਚਾਹੁੰਦੇ ਨੇ, ਇਹਦੇ ਤੇ ਜਿਹੜਾ ਗਾ ਉਹ ਵਿਰੋਧੀ ਧਿਰਾਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰਤੇ। ਕਿਉਂਕਿ ਹੁਣ ਤੱਕ ਜਿਹੜੀ ਭਾਰਤ ਸਰਕਾਰ ਦੇ ਵੱਲੋਂ ਗੱਲਬਾਤ ਆ ਰਹੀ ਸੀ ਉਹ ਇਹ ਸੀ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ, ਉਹ ਭਾਰਤ ਦਾ ਹਿੱਸਾ ਹੈਗਾ, ਉਹਨੂੰ ਭਾਰਤ 'ਚ ਮਿਲਾਇਆ ਜਾਊਗਾ, ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕੀਤੀ ਜਾਊਗੀ। ਤਾਂ ਟਰੰਪ ਹੋਰਾਂ ਨੇ ਮਤਲਬ ਤੇ ਗੱਲਬਾਤ ਦੀ ਗੱਲ ਕਰਤੀ, ਸੋ ਇਹਦੇ ਤੇ ਸਵਾਲ ਖੜੇ ਹੋ ਗਏ। ਉਦੋਂ ਬਾਅਦ ਵੀ ਗਿੱਲ ਸਾਹਿਬ, ਵਿਕਰਮ ਮਿਸਰੀ ਜਿਹੜੇ ਭਾਰਤ ਦੇ ਵਿਦੇਸ਼ ਸਕੱਤਰ ਨੇ, ਉਹਨਾਂ ਦੇ ਵੱਲੋਂ ਬਰੀਫਿੰਗ ਕੀਤੀ ਗਈ, ਤਾਂ ਉਹਦੇ 'ਚ ਉਹਨਾਂ ਨੇ ਇਹ ਗੱਲ ਦੇ ਉੱਤੇ ਤਾਂ ਮੋਹਰ ਲਾਈ ਕਿ ਹਾਂਜੀ ਸੀਜ ਫਾਇਰ ਹੋ ਚੁੱਕੀ ਹੈ, ਸਾਡੀ ਜਿਹੜੀ ਹੈ ਕਿ ਉਹ ਗੱਲਬਾਤ ਹੋ ਗਈ ਹੈ, ਲੇਕਿਨ ਉਹਨਾਂ ਨੇ ਵੀ ਟਰੰਪ ਹੋਰਾਂ ਦਾ ਜ਼ਿਕਰ ਜਾਂ ਅਮਰੀਕਾ ਦਾ ਜ਼ਿਕਰ ਕਿਤੇ ਨਹੀਂ ਕੀਤਾ। ਉਦੋਂ ਬਾਅਦ ਫੌਜੀ ਅਧਿਕਾਰੀਆਂ ਦੇ ਵੱਲੋਂ ਵੀ ਜਿਹੜੀ ਆ ਉਹ ਪ੍ਰੈਸ ਬਰੀਫਿੰਗ ਕੀਤੀ ਗਈ, ਜਿਹਦੇ ਵਿੱਚ ਉਹਨਾਂ ਨੇ ਵੀ ਅਮਰੀਕਾ ਦਾ ਜ਼ਿਕਰ ਤਾਂ ਨਹੀਂ ਕਿਤੇ ਵੀ ਕੀਤਾ, ਤੇ ਉਹਨਾਂ ਨੇ ਦਾਅਵਾ ਕੀਤਾ ਕਿ ਤਿੰਨ ਦਿਨਾਂ ਤੱਕ ਚੱਲੇ ਟਕਰਾਅ ਦੌਰਾਨ ਪਾਕਿਸਤਾਨੀ ਫੌਜ ਨੂੰ ਕਾਫੀ ਨੁਕਸਾਨ ਹੈਗਾ ਜਿਹੜਾ ਉਹ ਝੱਲਣਾ ਪਿਆ ਹੈਗਾ, ਔਰ ਪਾਕ ਇਸਲਾਮਾਬਾਦ ਨੇੜੇ ਅਹਿਮ ਫੌਜੀ ਟਿਕਾਣਿਆਂ ਨੂੰ ਨੁਕਸਾਨ ਪਹੁੰਚਾਉਣ ਦੇ ਨਾਲ ਨਾਲ ਕਈ ਆਧੁਨਿਕ ਟੈਕਨੋਲੋਜੀਆਂ ਵਾਲੇ ਲੜਾਕੂ ਜੈਟ ਵੀ ਤਬਾਹ ਕੀਤੇ ਗਏ। ਮਿਲਟਰੀ ਆਪਰੇਸ਼ਨ ਬਾਰੇ ਜਿਹੜੇ director general D G M O lieutenant general Rajiv Ghai, ਉਹਨਾਂ ਨੇ ਕਿਹਾ ਕਿ ਹਮਲੇ ਦੌਰਾਨ ਪਾਕਿਸਤਾਨੀ ਫੌਜ ਦੇ ਪੈਂਤੀ ਤੋਂ ਚਾਲੀ ਜਵਾਨ ਹਲਾਕ ਹੋਏ, ਭਾਰਤ ਨੇ ਆਪਣੇ ਆਦੇਸ਼ਾਂ ਨੂੰ ਪੂਰਾ ਕੀਤਾ। ਉਹਨਾਂ ਚੇਤਾਵਨੀ ਦਿੱਤੀ ਕਿ ਪਾਕਿਸਤਾਨ ਨੇ ਫਿਰ ਕੋਈ ਹਿਮਾਕਤ ਕੀਤੀ ਤਾਂ ਭਾਰਤ ਜਿਹੜਾ ਗਾ ਉਹ ਸਰਗਰਮੀ ਜਿਹੜੀ ਵਿੱਢੇਗਾ ਔਰ ਬਹੁਤ ਕੀਮਤ ਜਿਹੜੀ ਉਹਨਾਂ ਨੂੰ ਚੁਕਾਉਣੀ ਪਵੇਗੀ। ਜੀ ਗਿੱਲ ਸਾਹਿਬ।
ਅੱਛਾ ਜੀ, ਪੰਜਾਬ 'ਚ ਹਲੇ ਵੀ ਬੇਯਕੀਨੀ ਹੋਈ ਹੋਈ ਹੈ। ਖੈਰ ਬੇਯਕੀਨੀ ਉੱਥੇ ਤਾਂ ਬੈਠੇ ਬੈਠੇ ਜਦ ਕੋਈ ਗੱਲ ਕਰ ਲਵੇ, ਮਤਲਬ ਸਾਉਣ ਜੇਠ ਹਾੜ ਦੇ ਤਪਾੜ ਦੇ ਵਿੱਚ ਜੋ ਦਰਵਾਜ਼ੇ ਬੈਠਿਆਂ ਨੂੰ ਕਹਿ ਜਾਵੇ ਗੜੇ ਪੈਣ ਵਾਲੇ ਨੇ, ਜਦੇ ਵਾਹਿਗੁਰੂ ਵਾਹਿਗੁਰੂ ਕਰਦੇ ਘਰ ਨੂੰ ਤੁਰ ਪੈਂਦੇ ਨੇ ਬਈ ਲੈ ਕੇ ਆਈਏ, ਬਈ ਝੁੰਮੀਆਂ ਮਾਰੀਏ ਸਿਰ 'ਤੇ। ਉੱਥੇ ਸਿਸਟਮ ਹੀ ਇਸ ਤਰ੍ਹਾਂ ਕੰਮ ਕਰਦਾ ਹੈ, ਵਿਸ਼ਵਾਸ ਹੈ ਇੱਕ ਦੂਜੇ 'ਤੇ। ਬੇਯਕੀਨੀ ਕਾਹਦੇ ਲਈ ਆ ਵੀ ਹਲੇ ਪਾਕਿਸਤਾਨ ਫੇਰ ਗੜਬੜ ਕਰੂ?
ਹਾਂਜੀ, ਇਹ ਬੇਯਕੀਨੀ ਬਣੀ ਹੋਈ ਆ। ਪੰਜ ਸੌ ਤੀਹ ਕਿਲੋਮੀਟਰ ਦਾ ਬਾਰਡਰ ਲੱਗਦਾ ਜੀ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਦਾ ਆਪਣਾ, ਔਰ ਇਹਨਾਂ ਸਾਰੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੇ ਵਿੱਚ ਅਜੇ ਵੀ ਸਹਿਮ ਪਾਇਆ ਜਾ ਰਿਹਾ, ਅਜੇ ਬੇਯਕੀਨੀ ਹੈ ਵੀ ਸੀਜ ਫਾਇਰ ਹੋ ਜ਼ਰੂਰ ਗਈ ਆ, ਪਰ ਪਤਾ ਨਹੀਂ ਕਦੋਂ ਪਾਕਿਸਤਾਨ ਵਾਲੇ ਪਾਸਿਓਂ ਕੋਈ ਜਿਹੜਾ ਹੈਗਾ ਉਹ ਡਰੋਨ ਨਜ਼ਰ ਆ ਜਾਏ। ਤਾਂ ਕੱਲ੍ਹ ਵੀ ਸਕੂਲ ਬੰਦ ਰਹੇ ਸੀਜ ਫਾਇਰ ਹੋਣ ਦੇ ਬਾਵਜੂਦ। ਅੱਜ ਫੇਰ ਇਹਨਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ, ਇੱਥੇ ਜਿਹੜੇ ਸਕੂਲ ਵੀ ਬੰਦ ਰੱਖੇ ਗਏ ਆ ਔਰ ਇਹਤਿਆਤ ਵਜੋਂ ਜਿਹੜਾ ਹੈਗਾ ਬਲੈਕ ਆਊਟ ਵੀ ਕਈ ਇਲਾਕਿਆਂ ਦੇ ਵਿੱਚ ਕੀਤਾ ਗਿਆ ਹੈਗਾ, ਕਿਉਂਕਿ ਅੱਜ ਵੀ ਬਹੁਤ ਸਾਰੀਆਂ ਖਬਰਾਂ ਇੱਦਾਂ ਦੀਆਂ ਆ ਰਹੀਆਂ ਨੇ ਜਿਹਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਕਿ ਡਰੋਨ ਲੋਕਾਂ ਨੇ ਦੇਖੇ ਨੇ। ਇੱਕ ਮੀਡੀਆ ਅਦਾਰੇ ਇਹੋ ਜਿਹੇ ਗਿੱਲ ਸਾਹਿਬ, ਬੇਯਕੀਨੀ ਲੋਕਾਂ ਦੇ ਵਿੱਚ ਵੀ ਪੈਦਾ ਹੁੰਦੀ ਆ ਔਰ ਮੀਡੀਆ ਅਦਾਰੇ ਨਾ ਉਹ ਉਹ ਵੀ ਬੜੀ ਬੇਯਕੀਨੀ ਪੈਦਾ ਕਰਦੇ ਨੇ। ਮਤਲਬ ਪਿਛਲੇ ਦਿਨਾਂ ਦੇ ਜੇ ਨੈਸ਼ਨਲ ਮੀਡੀਆ ਦੇ ਚੈਨਲ ਦੇਖੀਏ, ਨੈਸ਼ਨਲ ਛੱਡੋ, ਆਪਣੇ ਪੰਜਾਬ ਵਾਲੇ ਮੀਡੀਆ ਵਾਲਿਆਂ ਨੇ ਕਿਹੜਾ ਕਸਰ ਛੱਡੀ ਹੈ।
ਹੂੰ
ਮਤਲਬ ਕਮਰਿਆਂ 'ਚ ਬੈਠੇ ਨੇ ਉਹ, ਮਗਰ ਗਰੀਨ ਜੇ ਪਰਦੇ ਲਾਏ ਹੋਏ ਨੇ, ਬਾਰ ਰੂਮ ਬਣਾਈ ਬੈਠੇ ਨੇ। ਇੱਕ ਜਹਾਜ਼ ਆ ਇਧਰੋਂ ਕੱਢ ਦਿੰਦੇ ਨੇ ਆਪਦੇ ਮਗਰ ਦੀ, ਇੱਕ ਇਧਰੋਂ ਕੱਢ ਦਿੰਦੇ ਨੇ, ਉੱਚੀ ਉੱਚੀ ਆਵਾਜ਼ ਦੇ ਵਿੱਚ ਲੱਗੇ ਹੋਏ ਨੇ, ਆਹ ਹੋ ਗਈ ਜੰਗ, ਮਤਲਬ ਡਰੋਨ ਆ ਗਿਆ, ਲੋਕਾਂ ਨੂੰ ਡਰਾਉਣ ਲੱਗੇ ਹੋਏ ਨੇ। ਅਸਲ ਦੇ ਵਿੱਚ ਇਹ ਮੀਡੀਆ ਵਾਲੇ, ਇਹਨਾਂ ਨੂੰ ਗਰਾਊਂਡ ਜ਼ੀਰੋ ਦੇ ਉੱਤੇ ਭੇਜਣ ਦੀ ਲੋੜ ਆ ਸਭ ਤੋਂ ਪਹਿਲਾਂ, ਜੰਗ ਆਪੇ ਹਟ ਜੂਗੀ। ਤਾਂ ਇਹ ਬੇਯਕੀਨੀ ਜਿਹੜੀ ਉਹ ਬਣੀ ਹੋਈ ਹੈ ਜੀ, ਕਿਉਂਕਿ ਅੱਜ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਡਰੋਨ ਦੇਖੇ ਜਾਣ ਦੀ ਗੱਲਬਾਤ ਆ ਜਿਹੜੀ ਸਾਹਮਣੇ ਆਈ ਹੈ। ਇੱਕ ਡਿਪਟੀ ਕਮਿਸ਼ਨਰ ਵੱਲੋਂ ਵੀ ਸਰਹੱਦੀ ਜ਼ਿਲ੍ਹੇ ਦੇ ਵੱਲੋਂ ਇਹ ਕਿਹਾ ਗਿਆ ਹੈਗਾ ਕਿ ਕੁਝ ਇਲਾਕਿਆਂ ਦੇ ਵਿੱਚ ਬਲੈਕ ਆਊਟ ਹੈਗਾ ਜਿਹੜਾ ਉਹ ਕੀਤਾ ਗਿਆ ਹੈਗਾ। ਤਾਂ ਇਸ ਤਰ੍ਹਾਂ ਦੀਆਂ ਇਨਪੁਟਸ ਜਿਹੜੀਆਂ ਉਹ ਆ ਰਹੀਆਂ ਨੇ। ਉਂਝ ਆਪਣੇ ਪੰਜਾਬ ਨੇ ਤਾਂ ਮਤਲਬ ਇਹਨਾਂ ਦਿਨਾਂ ਦੇ ਵਿੱਚ ਵੀ ਕਾਫੀ ਸੰਤਾਪ ਹੈਗਾ ਜਿਹੜਾ ਉਹ ਝੱਲਿਆ। ਬਹੁਤ ਸਾਰੇ ਬਾਰਡਰ ਏਰੀਏ ਦੇ ਲੋਕ ਜਿਨ੍ਹਾਂ ਨੇ ਇਹਨਾਂ ਦਿਨਾਂ 'ਚ ਤੂੜੀ ਤੰਦ ਸਾਂਭਣਾ ਸੀ, ਕਣਕਾਂ ਸਾਂਭ ਮੰਡੀ 'ਚ ਵੇਚੀਆਂ ਸੀਗੀਆਂ ਔਰ ਉਹ ਤੋਂ ਬਾਅਦ ਘਰਾਂ ਦੇ ਵਿੱਚ ਢੋਲਾਂ 'ਚ ਪਾਉਣੀ ਸੀ, ਉਹ ਢੋਲ ਲੈ ਕੇ ਆਪਣੇ ਜਿਹੜੇ ਉਹ ਟਰੈਕਟਰ ਟਰਾਲੀਆਂ ਦੇ ਉੱਤੇ ਆਪਣੀਆਂ ਰਿਸ਼ਤੇਦਾਰੀਆਂ ਵਾਲੇ ਪਾਸੇ ਨੂੰ ਤੁਰੇ ਨੇ। ਬਹੁਤ ਸਾਰੇ ਪਿੰਡਾਂ 'ਚ, ਤਰਨ ਤਾਰਨ ਦੇ ਵਿੱਚ, ਫਿਰੋਜ਼ਪੁਰ 'ਚ, ਫਾਜ਼ਿਲਕਾ ਦੇ ਵਿੱਚ ਜਿੰਦੇ ਘਰਾਂ ਨੂੰ ਜਿਹੜੇ ਉਹ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪਿੰਡਾਂ 'ਚ ਲੱਗੇ ਨਜ਼ਰ ਆ ਰਹੇ ਨੇ। ਤਾਂ ਇਹੀ ਆਸ ਉਮੀਦ ਹੈ ਜੀ ਕਿ ਸੀਜ਼ ਫਾਇਰ ਸਫਲ ਹੋਵੇ, ਆਉਣ ਵਾਲੇ ਦਿਨਾਂ 'ਚ ਜੰਗ ਦਾ ਮਾਹੌਲ ਨਾ ਬਣੇ। ਪੰਜਾਬ ਦੇ ਵਿੱਚ ਇਹ ਆਵਾਜ਼ ਵੀ ਉੱਠੀ ਵੀ ਜੰਗ ਨਹੀਂ, ਅਮਨ ਚਾਹੀਦਾ। ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਨੇ ਵੀ, ਪੰਜਾਬ ਦੀਆਂ ਬਹੁਤ ਸਾਰੀਆਂ ਸਾਹਿਤ ਸਭਾਵਾਂ ਨੇ, ਲੇਖਕਾਂ ਨੇ, ਪੰਜਾਬ ਦੇ ਬਹੁਤ ਸਾਰੇ ਡੈਮੋਕ੍ਰੈਟਿਕ ਲੋਕਾਂ ਨੇ ਵੀ ਜਿਹੜੀਆਂ ਤਖਤੀਆਂ ਫੜ ਕੇ ਜੰਗ ਦੇ ਵਿਰੋਧ ਦੇ ਵਿੱਚ ਨਿੱਤਰੇ ਜੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਖਤ ਹੋ ਕੇ ਵਿਚਰਨਾ ਜਿਹੜਾ ਹੈ, ਇੱਕ ਉਹ ਛਵੀ ਹੈ ਜਿਹੜੀ ਉਹ ਭਾਰਤ ਨੂੰ ਬੜੀ ਭਾ ਰਹੀ ਹੈ ਵੀ ਜੇ ਸਾਡੇ ਕੋਈ ਹਮਲਾ ਕਰਦਾ ਹੈ ਤਾਂ ਉਹਦਾ ਮੂਹਰੇ ਇੱਟ ਦਾ ਪੱਥਰ ਨਾਲ ਜਵਾਬ ਦੇਣਾ ਹੈ, ਤੇ ਉਹ ਉਹਨਾਂ ਲਈ ਕਾਰਗਰ ਵੀ ਹੈ, ਕੰਮ ਵੀ ਕਰ ਰਹੀ ਹੈ, ਤਾਂ ਹੀ ਜਿੱਤਾਂ ਹੋ ਰਹੀਆਂ ਨੇ। ਹੁਣ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਫੇਰ ਕੀ ਕਿਹਾ ਜੀ?
ਬਿਲਕੁਲ ਜੀ, ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਅੱਜ ਪਹਿਲੀ ਵਾਰ ਰਾਤ ਨੂੰ ਅੱਠ ਵਜੇ ਦੇਸ਼ ਨੂੰ ਸੰਬੋਧਨ ਕੀਤਾ ਔਰ ਸੰਬੋਧਨ ਕਰਦੇ ਨਰਿੰਦਰ ਮੋਦੀ ਹੋਰਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੇ ਪਿਛਲੇ ਦਿਨਾਂ 'ਚ ਦੇਸ਼ ਦੀ ਤਾਕਤ ਤੇ ਸੰਜਮ ਦੇਖਿਆ। ਸਭ ਤੋਂ ਪਹਿਲਾਂ ਮੈਂ ਹਰ ਭਾਰਤੀ ਵੱਲੋਂ ਸ਼ਕਤੀਸ਼ਾਲੀ ਭਾਰਤੀ ਫੌਜ, ਸਾਡੀਆਂ ਖੁਫੀਆ ਏਜੰਸੀਆਂ ਤੇ ਸਾਡੇ ਵਿਗਿਆਨੀਆਂ ਨੂੰ ਸਲਾਮ ਕਰਦਾ। ਉਦੋਂ ਬਾਅਦ ਉਹਨਾਂ ਨੇ ਆਪਰੇਸ਼ਨ ਸਿੰਦੂਰ ਦਾ ਜ਼ਿਕਰ ਕੀਤਾ ਹੈਗਾ ਔਰ ਕਿਹਾ ਕਿ ਆਪਰੇਸ਼ਨ ਸਿੰਦੂਰ ਤਹਿਤ ਭਾਰਤੀ ਫੌਜ ਦਾ ਆਪਰੇਸ਼ਨ ਅਜੇ ਸਿਰਫ ਮੁਲਤਵੀ ਹੋਇਆ ਹੈਗਾ। ਔਰ ਮੋਦੀ ਹੋਰਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਪਾਕਿਸਤਾਨ ਦੇ ਹਰ ਕਦਮ ਨੂੰ ਇਸ ਕਸੌਟੀ ਤੇ ਪਰਖਿਆ ਜਾਏਗਾ ਕਿ ਉਹ ਕੀ ਰਵੱਈਆ ਅਪਣਾਉਂਦਾ ਹੈਗਾ। ਔਰ ਨਰਿੰਦਰ ਮੋਦੀ ਹੋਰਾਂ ਨੇ ਸਿੰਦੂਰ ਦੀ ਗੱਲ ਵੀ ਜਿਹੜੀ ਉਹ ਕੀਤੀ ਹੈਗੀ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅੱਤਵਾਦ ਤੇ ਗੱਲਬਾਤ ਇਕੱਠੇ ਜਿਹੜੇ ਉਹ ਨਹੀਂ ਚੱਲ ਸਕਦੇ। ਉਹ ਕਹਿੰਦੇ ਕੋਈ ਵੀ ਪਰਮਾਣੂ ਹਥਿਆਰਾਂ ਵਾਲੀ ਤਾਕਤ ਬਲੈਕਮੇਲਿੰਗ ਜਿਹੜੀ ਉਹ ਨਹੀਂ ਕਰ ਸਕਦੇ, ਅਸੀਂ ਬਲੈਕਮੇਲਿੰਗ ਬਰਦਾਸ਼ਤ ਆ ਜਿਹੜੀ ਉਹ ਨਹੀਂ ਕਰਾਂਗੇ। ਹਾਲਾਂਕਿ ਨਰਿੰਦਰ ਮੋਦੀ ਹੋਰਾਂ ਨੇ ਵੀ ਆਪਣੇ ਜਿਹੜਾ ਅੱਠ ਵਜੇ ਰਾਤ ਨੂੰ ਉਹਨਾਂ ਨੇ ਸੰਬੋਧਨ ਕੀਤਾ, ਉਹਦੇ ਵਿੱਚ ਕਿਤੇ ਵੀ ਨਾ ਅਮਰੀਕਾ ਦਾ ਜ਼ਿਕਰ ਕੀਤਾ ਨਾ ਟਰੰਪ ਹੋਰਾਂ ਦਾ ਜ਼ਿਕਰ ਕੀਤਾ, ਪਰ ਟਰੰਪ ਹੋਰੀਂ ਫੇਰ ਨਹੀਂ ਹਟੇ। ਟਰੰਪ ਹੋਰਾਂ ਨੇ ਅੱਜ ਸੋਮਵਾਰ ਨੂੰ ਫੇਰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਦਿੱਤਾ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗਬੰਦੀ ਕਰਾਉਣ 'ਚ ਅਮਰੀਕਾ ਨੇ ਜਿਹੜੀ ਭੂਮਿਕਾ ਨਿਭਾਈ ਹੈ। ਔਰ ਉਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ ਅੱਜ ਕਿ ਅਸੀਂ ਇਹਨਾਂ ਦੋਨਾਂ ਨੂੰ ਕਿਹਾ ਵੀ ਅਸੀਂ ਵਪਾਰ ਫੇਰ ਹੀ ਕਰਾਂਗੇ ਜੇ ਤੁਸੀਂ ਜੰਗ ਰੋਕੋਗੇ। ਟਰੰਪ ਨੇ ਕਿਹਾ ਕਿ ਅਸੀਂ ਬਹੁਤ ਮਦਦ ਕੀਤੀ, ਅਸੀਂ ਵਪਾਰ ਰਾਹੀਂ ਮਦਦ ਕੀਤੀ। ਉਹ ਕਹਿੰਦੇ ਅਸੀਂ ਕਿਹਾ ਕਿ ਅਸੀਂ ਤੁਹਾਡੇ ਨਾਲ ਬਹੁਤ ਵਪਾਰ ਕਰਦੇ ਹਾਂ, ਇਹਨੂੰ ਬੰਦ ਕਰੋ ਜੰਗ ਨੂੰ, ਜੇ ਤੁਸੀਂ ਰੋਕੋਗੇ ਤਾਂ ਅਸੀਂ ਵਪਾਰ ਕਰਾਂਗੇ, ਜੇ ਤੁਸੀਂ ਨਹੀਂ ਰੋਕੋਗੇ ਤਾਂ ਅਸੀਂ ਵਪਾਰ ਨਹੀਂ ਕਰਾਂਗੇ। ਹੁਣ ਟਰੰਪ ਹੋਰਾਂ ਦਾ ਇਹ ਸਟੇਟਮੈਂਟ ਹੈਗਾ ਜਿਹੜਾ, ਇਹ ਤਾਂ ਫਿਰ ਇਹ ਹੈ ਨਾ ਵੀ ਅਸੀਂ ਬਾਂਹ ਮਰੋੜ ਕੇ ਜੰਗ ਬੰਦ ਕਰਾਈ ਆ ਦੋਨੇ ਮੁਲਕਾਂ ਤੋਂ। ਇਹ ਟਰੰਪ ਹੋਰਾਂ ਦਾ ਸਟੇਟਮੈਂਟ ਇਸ ਪਾਸੇ ਨੂੰ ਜਾ ਰਿਹਾ ਹੈਗਾ। ਇਹਦੇ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਪਸ਼ਟੀਕਰਨ ਨੇ ਜਿਹੜੇ ਉਹ ਸਾਹਮਣੇ ਆਉਣਗੇ। ਜੀ,
ਅੱਛਾ ਜੀ, ਹਰਿਆਣਾ ਨੂੰ ਪਾਣੀ ਫੇਰ ਵਾਧੂ ਛੱਡਤਾ, ਮੁੱਖ ਮੰਤਰੀ ਭਗਵੰਤ ਮਾਨ ਹੋਣੀ ਕੀ ਕਹਿੰਦੇ ਆ?
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਦੋ ਵਾਰ ਉੱਥੇ ਜਾ ਕੇ ਧਰਨਾ ਲਾਇਆ ਔਰ ਪੰਜਾਬ ਸਰਕਾਰ ਨੇ ਨੰਗਲ ਡੈਮ ਤੋਂ ਹਰਿਆਣਾ ਨੂੰ ਵਾਧੂ ਪਾਣੀ ਛੱਡਣ ਦੀ ਯੋਜਨਾ ਜਿਹੜੀ ਹੈਗੀ ਉਹ ਦੂਜੀ ਵਾਰ ਜਿਹੜੀ ਉਹ ਫੇਲ ਕੀਤੀ। ਉਂਝ ਤਾਂ ਵਾਧੂ ਪਾਣੀ ਜਾ ਰਿਹਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਇਹ ਇੱਕੀ ਮਈ ਤੋਂ ਇੱਕੀ ਮਈ ਤੱਕ ਦਾ ਸੈਸ਼ਨ ਹੁੰਦਾ ਪਾਣੀ ਦਾ। ਪਾਣੀ ਦੀ ਐਲੋਕੇਸ਼ਨ ਇੱਕੀ ਮਈ ਤੋਂ ਇੱਕੀ ਮਈ ਤੱਕ ਹੁੰਦੀ ਆ ਔਰ ਹਰਿਆਣੇ ਨੂੰ ਜਿੰਨਾ ਪਾਣੀ ਇਸ ਸਾਲ ਦਾ ਮਿਲਣਾ ਸੀ ਉਹ ਮਾਰਚ ਅਪ੍ਰੈਲ 'ਚ ਹੀ ਮੁਕਾ ਗਿਆ। ਉਹ ਹਰੇਕ ਸਾਲ ਐਂ ਕਰਦੇ ਨੇ, ਮਾਰਚ ਅਪ੍ਰੈਲ 'ਚ ਪਾਣੀ ਮੁਕਾ ਲੈਂਦੇ ਨੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸਾਨੂੰ ਵਾਧੂ ਪਾਣੀ ਦਿਓ ਜੀ, ਸਾਡੇ ਕੋਲੇ ਤਾਂ ਜਿੰਨਾ ਸਾਨੂੰ ਅਲਾਟ ਹੋਇਆ ਸੀ ਪਾਣੀ ਮੁੱਕ ਗਿਆ, ਸਾਡੇ ਤਾਂ ਪੀਣ ਬਿਨਾਂ ਨਹੀਂ ਸਰਦਾ, ਸਾਡਾ ਤਾਂ ਉੱਥੇ ਨਹਾਉਣ ਬਿਨਾਂ ਨਹੀਂ ਸਰਦਾ। ਤਾਂ ਉਹਦੇ 'ਚੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪੰਜਾਬ ਦੀ ਸਹਿਮਤੀ ਦੇ ਨਾਲ ਹੀ ਚਾਰ ਹਜ਼ਾਰ ਕਿਊਸਿਕ ਪਾਣੀ ਡੇਲੀ ਉਹਨਾਂ ਨੂੰ ਦੇਣਾ ਸ਼ੁਰੂ ਕਰਤਾ। ਇਹ ਐਕਸਟਰਾ ਜਾ ਰਿਹਾ ਉਹਨਾਂ ਨੂੰ। ਉਹ ਕਹਿੰਦੇ ਜੀ ਚਾਰ ਹਜ਼ਾਰ ਥੋੜ੍ਹਾ, ਸਾਨੂੰ ਤਾਂ ਪਚਾਸੀ ਸੌ ਕਿਊਸਿਕ ਦਿਓ।
ਪੰਜਾਬ ਦੇ ਵਿਰੋਧ ਦੇ ਬਾਵਜੂਦ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਕਿਉਂਕਿ ਬਹੁ ਗਿਣਤੀ ਉੱਥੇ ਬੀਜੇਪੀ ਸ਼ਾਸਿਤ ਸੂਬਿਆਂ ਦੀ ਬਣ ਚੁੱਕੀ ਹੈ, ਉਹਨਾਂ ਨੇ ਪੰਜਾਬ ਦੇ ਵਿਰੋਧ ਦੇ ਬਾਵਜੂਦ ਉਹਨਾਂ ਨੂੰ ਧੱਕੇ ਨਾਲ ਚਾਰ ਹਜ਼ਾਰ ਕਿਊਸਿਕ ਦੀ ਥਾਂ ਪਚਾਸੀ ਸੌ ਕਿਊਸਿਕ ਪਾਣੀ ਛੱਡਣ ਦਾ ਮਨ ਬਣਾ ਲਿਆ। ਹੁਣ ਜਿਉਂ ਹੀ ਉਹ ਪਾਣੀ ਛੱਡਣ ਦੀ ਯੋਜਨਾ ਉਲੀਕਦੇ ਨੇ, ਨਾਲ ਦੀ ਨਾਲ ਭਗਵੰਤ ਮਾਨ ਹੋਰੀ ਉੱਥੇ ਜਾ ਪਹੁੰਚਦੇ ਨੇ। ਹਰਜੋਤ ਬੈਂਸ ਤਾਂ ਇਹਨਾਂ ਦਾ ਉੱਥੇ ਹੀ ਡੇਰਾ ਲਾਈ ਬੈਠਾ। ਆਮ ਆਦਮੀ ਪਾਰਟੀ ਦੇ ਕਈ ਵਰਕਰ ਵੀ ਨੰਗਲ ਡੈਮ ਦੇ ਬਾਹਰ ਧਰਨੇ ਤੇ ਨੇ ਔਰ ਉਹ ਇਹਨਾਂ ਦੀ ਵੱਧ ਪਾਣੀ ਛੱਡਣ ਦੀ, ਚਾਰ ਹਜ਼ਾਰ ਤੋਂ ਹੋਰ ਐਕਸਟਰਾ ਛੱਡਣ ਦੀ ਜਿਹੜੀ ਹੈ ਉਹ ਯੋਜਨਾ ਨੂੰ ਨਾਕਾਮ ਬਣਾ ਰਹੇ ਨੇ। ਉਂਝੇ ਮਸਲਾ ਹਾਈ ਕੋਰਟ ਵੀ ਚੱਲ ਰਿਹਾ। ਹਾਈ ਕੋਰਟ ਦੇ ਵਿੱਚ ਅੱਜ ਪੰਜਾਬ ਸਰਕਾਰ ਫੇਰ ਜਾ ਪਹੁੰਚੀ। ਪੰਜਾਬ ਸਰਕਾਰ ਨੇ ਅੱਜ ਹਾਈ ਕੋਰਟ ਦੇ ਵਿੱਚ ਆਪਣੇ ਵਕੀਲਾਂ ਦੇ ਨਾਲ ਸਮੀਖਿਆ ਪਟੀਸ਼ਨ ਦਾਇਰ ਕੀਤੀ ਹੈ, ਜਿਹਦੇ 'ਚ ਇਹਨਾਂ ਨੇ ਕਿਹਾ ਵੀ ਚਾਰ ਹਜ਼ਾਰ ਕਿਊਸਿਕ ਪਾਣੀ ਐਕਸਟਰਾ ਜਾ ਰਿਹਾ ਜੀ ਔਰ ਇਹ ਹੋਰ ਮੰਗਦੇ ਨੇ, ਹੋਰ ਅਸੀਂ ਹੁਣ ਕਿੱਥੋਂ ਦੇ ਦਈਏ ਇਹਨਾਂ ਨੂੰ, ਸਾਡੇ ਕੋਲ ਤਾਂ ਆਪ ਦੇ ਕੋਲੇ ਪਾਣੀ ਨਹੀਂ ਹੈਗਾ। ਤਾਂ ਇਹਦੇ 'ਚ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਚੇਅਰਮੈਨ ਹੈ ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਗੁੰਮਰਾਹ ਕਰ ਰਿਹਾ ਹੈ, ਉਹ ਗੁੰਮਰਾਹਕੁਨ ਸਟੇਟਮੈਂਟਾਂ ਜਿਹੜੀਆਂ ਹਾਈ ਕੋਰਟ ਦੇ ਵਿੱਚ ਆ ਕੇ ਦੇ ਦੇ ਰਿਹਾ ਹੈਗਾ। ਸੋ ਇਸ ਕਰਕੇ ਹੁਣ ਪੰਜਾਬ ਸਰਕਾਰ ਇਹ ਵੀ ਸੋਚ ਰਹੀ ਆ, ਪਤਾ ਲੱਗਿਆ ਕਿ ਜੇ ਹਾਈ ਕੋਰਟ ਤੋਂ ਰਾਹਤ ਨਹੀਂ ਮਿਲਦੀ ਤਾਂ ਸੁਪਰੀਮ ਕੋਰਟ ਤੱਕ ਵੀ ਜਿਹੜਾ ਉਹ ਜਾਣਗੇ। ਉਂਝ ਸੱਤ ਕੁ ਦਿਨ ਦਾ ਇਹ ਮਸਲਾ ਇੱਕ ਹਫ਼ਤੇ ਦਾ ਰਹਿ ਗਿਆ ਜੀ, ਇੱਕੀ ਮਈ ਤੱਕ ਦਾ। ਇੱਕੀ ਮਈ ਤੋਂ ਬਾਅਦ ਇਹ ਮਸਲਾ ਨਿਬੜ ਜਾਣਾ, ਫਿਰ ਦੁਬਾਰੇ ਪਾਣੀ ਐਲੋਕੇਟ ਹੋਣਾ, ਫਿਰ ਸ਼ੁਰੂ ਤੋਂ ਕੰਮ ਸ਼ੁਰੂ ਜਿਹੜਾ ਉਹ ਹੋ ਜਾਣਾ। ਜੀ ਗਿੱਲ ਸਾਹਿਬ।
ਭਗਵੰਤ ਮਾਨ ਉਹਨਾਂ ਨੇ ਫੇਰ ਕਿਸਾਨ ਜਥੇਬੰਦੀਆਂ ਨਾਲ ਕਿਸੇ ਨਾਲ ਤਿੜਕ ਧੈਂਸ ਹੋਈ ਹੈ, ਕਿਹਦੇ ਨਾਲ?
ਜੀ ਭਗਵੰਤ ਮਾਨ ਹੋਰਾਂ ਨੇ ਜਿਹੜਾ ਉਹ ਕਿਸਾਨ ਜਥੇਬੰਦੀਆਂ ਨਾਲ ਪੰਗਾ ਲੈ ਲਿਆ ਜੀ ਦੁਬਾਰੇ। ਹੋਇਆ ਗਿੱਲ ਸਾਹਿਬ ਇਹ ਹੈ ਕਿ ਭਗਵੰਤ ਮਾਨ ਹੋਰੀਂ ਜਿਹੜੇ ਧਰਨਾ ਦਿੰਦੇ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਖਿਲਾਫ ਉੱਥੇ ਟਾਈਮ ਤੇ, ਉਹਨਾਂ ਨੇ ਕਿਹਾ ਵੀ ਦੇਖੋ ਪੰਜਾਬ ਦੇ ਪਾਣੀਆਂ ਦੀ ਰਾਖੀ ਤਾਂ ਅਸੀਂ ਕਰ ਰਹੇ ਹਾਂ, ਹੁਣ ਕਿੱਧਰ ਗਏ ਪਾਣੀਆਂ ਦੇ ਰਾਖੇ? ਉਹ ਕਹਿੰਦੇ ਵੀ ਪੰਜਾਬ ਤੋਂ ਪਾਣੀ ਖੋਹੇ ਜਾ ਰਹੇ ਨੇ, ਇਹ ਕਿਸਾਨ ਯੂਨੀਅਨਾਂ ਕਿੱਥੇ ਨੇ ਹੁਣ? ਉਹ ਕਹਿੰਦੇ ਚੁੱਪ ਕਿਉਂ ਨੇ ਪਾਣੀਆਂ ਦੇ ਮਸਲੇ ਦੇ ਉੱਤੇ, ਵੱਡੇ ਪਾਣੀਆਂ ਦੇ ਰਾਖੇ ਹੁਣ ਗਏ ਤਾਂ ਗਏ ਕਿੱਧਰ? ਤਾਂ ਭਗਵੰਤ ਮਾਨ ਹੋਰਾਂ ਦਾ ਇਹ ਬਿਆਨ ਹੈਗਾ ਜਿਹੜਾ, ਉਹ ਬਿਆਨ ਅਸਲ 'ਚ ਇਸ ਰੂਪ ਦੇ ਵਿੱਚ ਹੈ ਕਿ ਅਸੀਂ ਪਾਣੀ ਦੀ ਰਾਖੀ ਕਰ ਰਹੇ ਹਾਂ, ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹ ਪਾਣੀ ਦੀ ਰਾਖੀ ਦੇ ਮਸਲੇ ਤੇ ਬੋਲ ਨਹੀਂ ਰਹੀਆਂ। ਭਗਵੰਤ ਮਾਨ ਹੋਰਾਂ ਨੇ ਇਹ ਵੀ ਕਿਹਾ ਵੀ ਇੱਥੇ ਏਸੀ ਵਾਲੀਆਂ ਟਰਾਲੀਆਂ ਹੈ ਨਹੀਂ, ਤਾਂ ਨਹੀਂ ਆਉਂਦੇ ਉਹ, ਇੱਥੇ ਧੁੱਪ ਹੈ, ਤਾਂ ਉਹ ਕਿੱਥੇ ਨੇ ਹੁਣ? ਉਹਨਾਂ ਨੇ ਇਹਦੇ ਤੇ ਇਕੱਲੀਆਂ ਕਿਸਾਨ ਜਥੇਬੰਦੀਆਂ ਨੂੰ ਨਹੀਂ ਘੇਰਿਆ, ਬਲਕਿ ਵਿੰਗੇ ਟੇਢੇ ਢੰਗ ਨਾਲ ਬਗੈਰ ਨਾਂ ਲਏ ਜਿਹੜਾ ਅਮਿਤੋਜ ਮਾਨ ਤੇ ਲੱਖਾ ਸਿਧਾਣਾ ਹੋਰੀ ਪਿਛਲੇ ਦਿਨੀ ਬੁੱਢੇ ਨਾਲੇ ਦੇ ਪਾਣੀ ਦੇ ਮਸਲੇ ਦੇ ਉੱਤੇ ਧਰਨੇ ਦੇ ਰਹੇ ਸੀ, ਉਹਦਾ ਵੀ ਜ਼ਿਕਰ ਕੀਤਾ, ਇਹ ਬੁੱਢੇ ਨਾਲੇ ਤੇ ਬੈਠਣ ਵਾਲੇ ਵੀ ਨਹੀਂ। ਤਾਂ ਇਹ ਮਸਲਾ ਹੁਣ ਅੱਜ ਕਿਸਾਨ ਜਥੇਬੰਦੀਆਂ ਫਿਰ ਜਾ ਪਹੁੰਚੀਆਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਥੇ ਦਫ਼ਤਰ, ਔਰ ਉਹਨਾਂ ਨੇ ਜਾ ਕੇ ਉੱਥੇ ਧਰਨਾ ਦਿੱਤਾ ਔਰ ਉਹਨਾਂ ਨੇ ਉੱਥੇ ਜਾ ਕੇ ਕਿਹਾ ਵੀ ਅਸੀਂ ਤਾਂ ਆ ਬੈਠੇ ਹਾਂ, ਔਰ ਅਸੀਂ ਤਾਂ ਉਹ ਕਹਿੰਦੇ ਉਦੋਂ ਦੇ ਪਾਣੀਆਂ ਤੇ ਲੜ ਰਹੇ ਹਾਂ ਜਦੋਂ ਤੁਸੀਂ ਕਮੇਟੀ ਕਰਦੇ ਹੁੰਦੇ ਸੀਗੇ, ਅਸੀਂ ਤਾਂ ਉਦੋਂ ਦੇ ਪੰਜਾਬ ਦੇ ਪਾਣੀ ਬਚਾਉਣ ਦੀ, ਪਾਣੀਆਂ ਦੀ ਸ਼ੁੱਧਤਾ ਦੀ ਗੱਲ ਕਰ ਰਹੇ ਹਾਂ ਜਦੋਂ ਤੁਸੀਂ ਨਹੀਂ ਸੀ ਕਰਦੇ। ਤਾਂ ਇਸ ਕਰਕੇ ਇਸ ਮਸਲੇ ਦੇ ਉੱਤੇ ਹੁਣ ਭਗਵੰਤ ਮਾਨ, ਕਿਸਾਨ ਜਥੇਬੰਦੀਆਂ ਤੇ ਬਹੁਤ ਸਾਰੇ ਮਤਲਬ ਜਿਹੜੇ ਸਮਾਜ ਸੇਵੀ ਉਹ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ। ਜੀ
ਮੋਗੇ ਨਸ਼ਾ ਨਹੀਂ ਮਿਲਿਆ, ਕਿਸੇ ਨੇ ਆਪਣੇ ਆਪ ਨੂੰ ਹੀ ਅੱਗ ਲਾ ਲਈ ਜੀ।
ਹਾਂਜੀ, ਇਹ ਸੈਂਤੀਆਂ ਕੁ ਸਾਲਾਂ ਦਾ ਮੁੰਡਾ ਹੈਗਾ ਜੀ ਔਰ ਇਹ ਨਸ਼ੇ ਦੇ ਉੱਤੇ ਕਾਫੀ ਲੱਗਿਆ ਹੋਇਆ ਸੀ। ਇਹਦਾ ਨਸ਼ਾ ਛਡਾਊ ਕੇਂਦਰਾਂ 'ਚ ਇਲਾਜ ਵੀ ਹੋਇਆ, ਇਹਦੀ ਦਵਾਈ ਵੀ ਚੱਲਦੀ ਸੀ, ਪਰ ਇਹ ਸੁਧਰਿਆ ਨਹੀਂ, ਨਸ਼ਾ ਕਰਨੋਂ ਹਟਿਆ ਨਹੀਂ। ਪਤਨੀ ਨੂੰ ਕੁੱਟਦਾ ਮਾਰਦਾ ਸੀ ਘਰੇ, ਘਰ ਦਾ ਪਤਨੀ ਦੱਸਦੀ ਹੈ ਸਾਰਾ ਸਮਾਨ ਵੇਚਤਾ ਇਹਨੇ, ਘਰੇ ਕੁਛ ਨਹੀਂ ਛੱਡਿਆ। ਹੁਣ ਅੱਜ ਫੇਰ ਸਵੇਰੇ ਨਸ਼ੇ ਦੀ ਮੰਗ ਕਰਦਾ ਸੀ ਔਰ ਪੈਸਿਆਂ ਦੀ ਮੰਗ ਕਰਦਾ ਸੀ।
ਹੂੰ
ਪਤਨੀ ਕਹਿੰਦੀ ਵੀ ਜਿਸ ਮੇਰੇ ਕੋਲੇ ਕਿੱਥੇ ਆ। ਪਹਿਲਾਂ ਇਹਨੇ ਘਰੇ ਕੁੱਟਮਾਰ ਕੀਤੀ, ਉਦੋਂ ਬਾਅਦ ਜਦੋਂ ਕਿਸੇ ਖੂੰਜੇ ਚੋਂ ਕੁਛ ਨੇ ਹਥਿਆਇਆ, ਸਮਾਨ ਸਮੂਨ ਵੀ ਸਾਰਾ ਵੇਚ ਚੁੱਕਿਆ ਸੀ। ਫਿਰ ਉਸ ਤੋਂ ਬਾਅਦ ਇਹਨੇ ਨਸ਼ੇ ਦੇ ਵਿੱਚ ਮਤਲਬ ਜਿਹੜਾ ਗਾ ਉਹ ਨਸ਼ੇ ਦੀ ਮੰਗ ਦੇ ਲਈ ਮਤਲਬ ਇਹਨੇ ਆਪਣੇ ਆਪ ਦੇ ਉੱਤੇ ਤੇਲ ਪਾ ਕੇ ਜਿਹੜੀ ਉਹ ਅੱਗ ਲਾ ਲਈ। ਅੱਸੀ ਪਰਸੈਂਟ ਇਹ ਝੁਲਸਿਆ ਗਿਆ ਜੀ। ਅੱਸੀ ਪਰਸੈਂਟ ਇਹਨੂੰ ਮਾੜੀ ਹਾਲਤ ਦੇ ਵਿੱਚ ਝੁਲਸੇ ਹੋਏ ਨੂੰ ਚੱਕ ਕੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਮੋਗਾ ਦੇ ਸਿਵਲ ਹਸਪੀਟਲ ਲਿਜਾਇਆ ਗਿਆ, ਜਿੱਥੋਂ ਇਹਨੂੰ ਫਰੀਦਕੋਟ ਮੈਡੀਕਲ ਕਾਲਜ ਦੇ ਲਈ ਰੈਫਰ ਕਰ ਦਿੱਤਾ ਗਿਆ ਹੈਗਾ। ਇੱਦਾਂ ਦੀ ਵੀ ਹਾਲਤ ਆ ਜੀ ਪੰਜਾਬ ਦੇ ਵਿੱਚ, ਨਸ਼ੇ ਘਰ ਕਰ ਚੁੱਕੇ ਨੇ ਪੰਜਾਬ ਦੇ ਵਿੱਚ। ਚਿੱਟਾ, ਹੈਰੋਇਨ, ਮਤਲਬ ਜਿਹੜਾ ਮਰਜ਼ੀ ਨਸ਼ਾ ਗਿੱਲ ਸਾਹਿਬ ਗਲੀਆਂ ਮੋੜਾਂ ਦੇ ਉੱਤੇ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਮਿਲਦਾ ਗਾ ਔਰ ਐ ਨਹੀਂ ਹੈ ਵੀ ਕੋਈ ਨਸ਼ੇ ਦੀ ਪਹੁੰਚ ਨਹੀਂ ਹੈ, ਹਰ ਹਰ ਨਸ਼ਾ ਪੰਜਾਬ ਦੇ ਵਿੱਚ ਅਵੇਲੇਬਲ ਹੈ।
ਹੂੰ
ਲੇਕਿਨ ਉਹ ਮਤਲਬ ਜਿਹੜੀਆਂ ਗੱਲਾਂ ਨੇ ਵੀ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ, ਉਹ ਸਿਰਫ ਕੰਧਾਂ ਤੇ ਲਿਖੇ ਹੋਏ ਨਾਅਰੇ ਹੀ ਰਹਿ ਗਏ ਨੇ ਜਾਂ ਖੂੰਜਿਆਂ ਦੇ ਵਿੱਚ, ਬੱਸ ਸਟੈਂਡਾਂ ਦੇ ਜਾਂ ਚੌਂਕਾਂ 'ਚ, ਸ਼ਹਿਰਾਂ ਦੇ 'ਚ ਲੱਗੇ ਹੋਏ ਫਲੈਕਸ ਰਹਿ ਗਏ ਨੇ। ਗਰਾਊਂਡ ਲੈਵਲ ਦੇ ਉੱਤੇ ਮਤਲਬ ਨਸ਼ੇ ਜਿਹੜੇ ਉਵੇਂ ਬਰਕਰਾਰ ਨੇ। ਇਹਦੇ 'ਚ ਹੁਣ ਜਾਂ ਤਾਂ ਜਿਵੇਂ ਡਾਕਟਰ ਧਰਮਵੀਰ ਗਾਂਧੀ ਹੋਰੀ ਕਹਿੰਦੇ ਹੁੰਦੇ ਆ ਵੀ ਰਵਾਇਤੀ ਜਿਹੜੇ ਨਸ਼ੇ ਨੇ ਭੁੱਕੀ ਅਫੀਮ ਵਰਗੇ, ਉੱਧਰ ਨੂੰ ਮੋੜ ਕੇ ਤਾਂ ਭਾਵੇਂ ਪੰਜਾਬ 'ਚ ਕੋਈ ਰਾਹਤ ਮਿਲ ਜੇ, ਅਦਰਵਾਈਜ਼ ਮਤਲਬ ਸਰਕਾਰ ਤੋਂ ਇੱਕ ਅਨਕੰਟਰੋਲ ਚੀਜ਼ ਨਜ਼ਰ ਆ ਰਹੀ ਹੈ ਜੀ।
ਇਉਂ ਦੱਸਿਓ ਵੀ ਬਟਾਲੇ ਸਿਕਿਉਰਿਟੀ ਲੈਣ ਲਈ ਖੁਦੇ ਗੋਲੀਆਂ ਚਲਾ ਲਈਆਂ ਕਿਸੇ ਨੇ?
ਹਾਂਜੀ, ਇਹ ਸ਼ੋਰੂਮ ਦਾ ਮਾਲਕ ਆ, ਖਾਸਾ ਅਮੀਰ ਬੰਦਾ ਹੈਗਾ, ਵਿੱਕੀ ਇਹਦਾ ਨਾਂ ਹੈਗਾ।
ਹੂੰ
ਔਰ ਇਹਨੇ ਨਾ ਮਤਲਬ ਸਿਕਿਉਰਿਟੀ ਲੈਣ ਦੇ ਲਈ ਖੁਦ ਦੇ ਉੱਤੇ ਹਮਲਾ ਕਰਵਾਇਆ। ਹਮਲਾ ਵੀ ਮਤਲਬ ਇਹਨੇ ਇੰਨੇ ਨਖਿੱਧ ਤਰੀਕੇ ਨਾਲ ਕਰਾਇਆ ਵੀ ਕਿਸੇ ਬੰਦੇ ਹਾਇਰ ਕਰ ਲਏ, ਵਿਦੇਸ਼ ਦੇ ਵਿੱਚ ਬੈਠੇ ਬੰਦੇ ਨਾਲ ਗੱਲ ਕੀਤੀ, ਪੰਜਾਹ ਕੁ ਹਜ਼ਾਰ ਰੁਪਈਏ 'ਚ ਗੱਲ ਕਰ ਲਈ ਔਰ ਦੋ ਬੰਦੇ ਉਹਨੇ ਹਾਇਰ ਕਰਕੇ ਇਹਨੂੰ ਦੇ ਦਿੱਤੇ। ਉਹ ਬੰਦੇ ਟਾਈਮ ਤੇ ਆਏ ਨਾ, ਇਹ ਨੌ ਵਜੇ ਦੁਕਾਨ ਬੰਦ ਕਰਕੇ ਜਦੋਂ ਜਾਣ ਲੱਗੇ ਉਹ ਆਏ ਨਾ, ਬੰਦ ਕਰਕੇ ਉੱਥੇ ਬਹਿ ਗਿਆ, ਫੋਨ ਕਰਨ ਲੱਗ ਗਿਆ ਵੀ ਬੰਦੇ ਆਏ ਨਹੀਂ।
ਹੂੰ
ਉਹ ਜਿਹੜੇ ਬੰਦੇ ਉਹਨੇ ਭੇਜੇ ਦੋ, ਉਹਨਾਂ ਨੇ ਗਿੱਲ ਸਾਹਿਬ ਇਹਨੂੰ ਸਿਆਣੇ ਹੀ ਨਹੀਂ, ਉਹ ਵੀ ਇਹ ਬੰਦਾ ਉਹ ਉਹ ਸਿੱਧੇ ਲੰਘ ਗਏ।
ਹੂੰ
ਇਹ ਫਿਰ ਫੋਨ ਕਰੀ ਜਾਵੇ ਉਹਨਾਂ ਨੂੰ ਵੀ ਆ ਜਾਓ, ਮੈਂ ਤਾਂ ਮਗਰ ਬੈਠਾ। ਉਹ ਜਦੋਂ ਮਗਰ ਆਏ, ਉਹਨਾਂ ਨੇ ਆ ਕੇ ਇਹਦੇ ਤੇ ਗੋਲੀਆਂ ਚਲਾਈਆਂ। ਚਲੋ ਗੋਲੀਆਂ ਤਾਂ ਹਵਾ 'ਚ ਹੀ ਚਲਾਉਣੀਆਂ ਸੀਗੀਆਂ, ਇਹ ਸੀ ਸੀ ਟੀ ਵੀ 'ਚ ਸਾਰੀ ਗੱਲਬਾਤ ਹੋ ਗਈ। ਉਦੋਂ ਬਾਅਦ ਇਹਨੇ ਰੌਲਾ ਪਾਤਾ ਮੇਰੇ ਤੇ ਹਮਲਾ ਹੋ ਗਿਆ, ਹਮਲਾ ਹੋ ਗਿਆ। ਉਹ ਸੀ ਸੀ ਟੀ ਵੀ ਫੁਟੇਜ ਲੈ ਕੇ ਜਿਹੜਾ ਇਹ ਚਲਿਆ ਗਿਆ ਐਸ ਐਸ ਪੀ ਆਫਿਸ, ਕਹਿੰਦਾ ਜੀ ਮੇਰੇ ਤੇ ਹਮਲਾ ਹੋ ਗਿਆ, ਦੇਖੋ ਗੋਲੀਆਂ ਚੱਲੀਆਂ, ਮੇਰੇ ਤੇ ਤਾਂ ਗੋਲੀਆਂ ਚੱਲੀਆਂ, ਮੈਨੂੰ ਧਮਕੀਆਂ ਮਿਲਦੀਆਂ, ਮੈਨੂੰ ਸਿਕਿਉਰਿਟੀ ਦਿਓ।
ਉਹ ਅੱਜ ਕੱਲ੍ਹ ਦਾ ਜ਼ਮਾਨਾ ਗਿੱਲ ਸਾਹਿਬ ਹੈਗਾ, ਉਹਨਾਂ ਨੇ ਫੋਨ ਰਿਕਾਰਡ ਕੱਢ ਲਏ ਸਾਰੇ, ਸੀ ਸੀ ਟੀ ਵੀ ਫੁਟੇਜ ਇਕੱਲੀ ਇਹਦੀ ਦੁਕਾਨ ਦੀ ਨਹੀਂ, ਆਸੇ ਪਾਸਿਓਂ ਕਢਾ ਲਈ, ਉਹ ਕਿੱਥੋਂ ਕਿਵੇਂ ਆਏ, ਸਾਰੀ ਪੋਲ ਪੋਲ ਖੁੱਲ੍ਹ ਗਈ। ਹੁਣ ਇਹਨੂੰ ਸਿਕਿਉਰਿਟੀ ਮਿਲ ਗਈ, ਚੰਗੀ ਮਿਲ ਗਈ, ਕਿਉਂਕਿ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਸਿਕਿਉਰਿਟੀ 'ਚ ਹੀ ਰਹੂਗਾ ਜਿੰਨਾ ਚਿਰ ਰਹੂਗਾ। ਤੇ ਕਿਉਂਕਿ ਇੱਥੇ ਆਪਣੇ ਸਿਕਿਉਰਿਟੀ ਸਟੇਟਸ ਸਿੰਬਲ ਬਣ ਚੁੱਕਿਆ ਹੈਗਾ, ਸਟੇਟਸ ਸਿੰਬਲ ਬਣ ਚੁੱਕਿਆ। ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਦੇ ਇੱਕ ਵਰਗ ਨਾਲ ਸੰਬੰਧਿਤ ਆਗੂਆਂ ਦੇ ਵੱਲੋਂ ਵੀ ਸਿਕਿਉਰਿਟੀ ਲੈਣ ਦੇ ਲਈ ਭੜਕਾਊ ਬਿਆਨ ਦਿੱਤੇ ਗਏ, ਤੱਤਾ ਤੱਤਾ ਬੋਲਿਆ ਗਿਆ ਔਰ ਉਸ ਤੋਂ ਬਾਅਦ ਆਪਣੇ ਤੇ ਹਮਲੇ ਕਰਵਾਏ ਗਏ। ਇਹ ਕਾਫੀ ਚੀਜ਼ਾਂ ਐਕਸਪੋਜ਼ ਹੋ ਚੁੱਕੀਆਂ ਨੇ ਜੀ।
ਆਖਰੀ ਖਬਰ, ਸਰਦਾਰ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਬਾਰੇ ਕੋਈ ਖਬਰ ਹੈ ਜੀ?
ਹਾਂਜੀ, ਦੇਖੋ, ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਦਾ ਮਸਲਾ ਹੈਗਾ, ਉਹਦੇ ਤੇ ਕੇਂਦਰ ਸਰਕਾਰ ਕੋਈ ਫੈਸਲਾ ਨਹੀਂ ਲੈ ਰਹੀ। ਉਹਦੇ ਤੇ ਬਲਵੰਤ ਸਿੰਘ ਰਾਜੋਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਾਰ-ਬਾਰ ਕਹਿ ਰਹੇ ਨੇ ਕਿ ਤੁਸੀਂ ਫਿਰ ਜਿਹੜੀ ਪਟੀਸ਼ਨ ਪਾਈ ਸੀ ਉਹ ਪਟੀਸ਼ਨ ਵਾਪਸ ਲੈ ਲਓ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਾਉਣ ਦੇ ਲਈ ਇੱਕ ਜਿਹੜੀ ਮਰਸੀ ਪਟੀਸ਼ਨ ਹੈਗੀ, ਉਹ ਰਾਜੋਆਣਾ ਸਾਹਿਬ ਕਹਿੰਦੇ ਮੈਂ ਤਾਂ ਨਹੀਂ ਪਾਉਂਦਾ ਪਟੀਸ਼ਨ ਕੋਈ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਦੇ ਉੱਤੇ ਰਾਸ਼ਟਰਪਤੀ ਸਾਹਿਬ ਨੂੰ ਇੱਕ ਪਟੀਸ਼ਨ ਪਾਈ ਸੀ, ਮਰਸੀ ਪਟੀਸ਼ਨ, ਜਿਹਦੇ ਵਿੱਚ ਇਹ ਮੰਗ ਕੀਤੀ ਗਈ ਸੀ ਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਿਆ ਜਾਵੇ। ਪਰ ਉਹ ਮਰਸੀ ਪਟੀਸ਼ਨ ਰਾਸ਼ਟਰਪਤੀ ਸਾਹਿਬ ਕੋਲੇ ਪਈ ਨੂੰ ਕਈ ਸਾਲ ਹੋਣ ਦੇ ਬਾਵਜੂਦ ਉਹਦੇ ਤੇ ਕੋਈ ਫੈਸਲਾ ਨਹੀਂ ਲਿਆ ਜਾ ਰਿਹਾ, ਜਿਹਦੇ 'ਚ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਇਕੱਠ ਕਰਨ ਜਾ ਰਹੀ ਹੈ ਔਰ ਉਸ ਇਕੱਠ ਦੇ ਵਿੱਚ ਇਹ ਫੈਸਲਾ ਲਿਆ ਜਾਣਾ ਹੈ ਕਿ ਕੀ ਉਹ ਮਰਸੀ ਪਟੀਸ਼ਨ ਰਾਸ਼ਟਰਪਤੀ ਸਾਹਿਬ ਤੋਂ ਵਾਪਸ ਲੈ ਲਈ ਜਾਵੇ ਜਾਂ ਉਹਦੇ ਤੇ ਕੋਈ ਹੋਰ ਐਜੀਟੇਸ਼ਨ ਹੈਗੀ ਜਿਹੜੀ ਉਹ ਵਿੱਢੀ ਜਾਵੇ। ਅੱਜ ਵੀ ਇਸ ਵਿਸ਼ੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਝਾਅ ਜਿਹੜੇ ਉਹ ਮੰਗੇ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਕਹਿਣਾ ਸੀ ਕਿ ਇਸ ਵਿਸ਼ੇ ਤੇ ਪੜਾਅਵਾਰ ਮੀਟਿੰਗਾਂ ਚੱਲ ਰਹੀਆਂ ਨੇ ਤੇ ਅੰਤਮ ਫੈਸਲਾ ਅਗਲੇ ਦਿਨ ਹੀ ਜਿਹੜਾ ਇੱਕ ਵੱਡਾ ਇਕੱਠ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕਰਕੇ ਉੱਥੇ ਲਿਆ ਜਾਊਗਾ। ਪਟਿਆਲਾ ਦੇ ਵਿੱਚ ਇਸ ਸੰਬੰਧੀ ਇੱਕ ਮੀਟਿੰਗ ਹੋਈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ, ਜਿਹਦੇ 'ਚ ਐਸ ਜੀ ਪੀ ਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਕਾਰਜਕਾਰੀ ਮੈਂਬਰ ਜਥੇਦਾਰ ਸੁਰਜੀਤ ਸਿੰਘ ਗੜ੍ਹੀ, ਇਸ ਤੋਂ ਇਲਾਵਾ ਐਸ ਜੀ ਪੀ ਸੀ ਦੇ ਮੈਂਬਰ ਜਸਮੇਰ ਸਿੰਘ ਲਾਸ਼ੜੂ, ਰਜਿੰਦਰ ਸਿੰਘ ਮਹਿਤਾ, ਅਮਰਜੀਤ ਸਿੰਘ ਚਾਵਲਾ ਤੇ ਗੁਰਚਰਨ ਸਿੰਘ ਗਰੇਵਾਲ, ਡਾਕਟਰ ਬਲਕਾਰ ਸਿੰਘ, ਡਾਕਟਰ ਕੇਹਰ ਸਿੰਘ ਤੇ ਹੋਰ ਕਈ ਚਿੰਤਕ ਹਾਜ਼ਰ ਸੀ ਔਰ ਉੱਥੇ ਵੀ ਇਹ ਵਿਸ਼ਾ ਗਾ ਜਿਹੜਾ ਉਹ ਵਿਚਾਰਿਆ ਗਿਆ ਗਾ, ਕਿਉਂਕਿ ਜਦੋਂ ਇਹ ਪਟੀਸ਼ਨ ਪਾਈ ਸੀਗੀ ਉਦੋਂ ਬਾਅਦ ਇਹਦੇ ਤੇ ਡਿਸੀਜਨ ਹੈਗਾ ਜਿਹੜਾ ਉਹ ਨਹੀਂ ਲਿਆ ਗਿਆ। ਔਰ ਇਹ ਉਦੋਂ ਦਾ ਮਸਲਾ ਹੈਗਾ ਜਦੋਂ ਰਾਜੋਆਣਾ ਹੋਰਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ। ਉਦੋਂ ਬਾਅਦ ਅਦਾਲਤ ਨੇ ਹੁਕਮ ਜਾਰੀ ਕਰਕੇ ਤੀਹ ਮਾਰਚ ਵੀਹ ਸੌ ਬਾਰਾਂ ਨੂੰ ਫਾਂਸੀ ਦੇਣ ਦਾ ਦਿਨ ਮੁਕੱਰਰ ਕਰ ਦਿੱਤਾ ਸੀਗਾ। ਉਦੋਂ ਜਿਹੜਾ ਹੈਗਾ ਇੱਕ ਪੰਜਾਬ 'ਚ ਮੂਵ ਉੱਠੀ ਸੀ, ਕਾਫੀ ਮਤਲਬ ਪੰਜਾਬ 'ਚ ਇਕੱਠ ਹੋਏ ਸੀ ਰਾਜੋਆਣਾ ਹੋਰਾਂ ਦੇ ਫਾਂਸੀ ਦੀ ਸਜ਼ਾ ਦੇ ਖਿਲਾਫ, ਲਾਮਬੰਦੀ ਹੋਈ ਸੀ, ਤਾਂ ਇਹ ਟਾਲ ਦਿੱਤਾ ਗਿਆ ਸੀ ਮਸਲਾ, ਲੇਕਿਨ ਉਹ ਅਜੇ ਤੱਕ ਵੀ ਫਾਂਸੀ ਦੀ ਸਜ਼ਾ ਦਾ ਸਾਹਮਣਾ ਕਰ ਰਹੇ ਨੇ ਜੀ।
ਧੰਨਵਾਦ ਜੀ, ਤੇ ਕੱਲ੍ਹ ਨੂੰ ਸੁਨੇਹਾ ਫੇਰ ਪਊਗੀ ਸਾਂਝ। ਮੌਸਮ ਕਿਹੋ ਜਿਹਾ ਜੀ?
ਮੌਸਮ ਠੀਕ ਆ ਗਿੱਲ ਸਾਹਿਬ, ਮੌਸਮ ਤਾਂ ਹੁਣ ਤੁਸੀਂ ਦੇਖੋ ਵੀ ਮਈ ਦਾ ਤੇਰਾਂ ਤਰੀਕ ਚੜ੍ਹਨ ਵਾਲੀ ਹੈਗੀ, ਲੇਕਿਨ ਅੱਧ ਮਈ ਹੋਣ ਦੇ ਬਾਵਜੂਦ ਅਜੇ ਤੱਕ ਗਰਮੀ ਨਹੀਂ ਪੈਣ ਲੱਗੀ।
ਹੂੰ
ਮੈਂ ਦੇਖ ਰਿਹਾ ਕਿ ਦੂਜੇ ਕੁ ਦਿਨ ਮੀਂਹ ਆ ਜਾਂਦਾ ਔਰ ਪਿਛ ਇੱਕ ਮਈ ਤੋਂ ਤੇਰਾਂ ਮਈ ਤੱਕ ਘੱਟੋ ਘੱਟ ਪੰਜ ਛੇ ਵਾਰ ਮੀਂਹ ਪੈ ਚੁੱਕਿਆ ਪੰਜਾਬ ਦੇ ਵਿੱਚ ਔਰ ਗੜੇ ਵੀ ਪੈ ਚੁੱਕੇ ਆ ਕਈ ਇਲਾਕਿਆਂ 'ਚ ਦੋ ਕੁ ਦਿਨ ਪਹਿਲਾਂ। ਤਾਂ ਮੌਸਮ ਤਾਂ ਐਤਕੀ ਮਤਲਬ ਗਿੱਲ ਸਾਹਿਬ ਉਸ ਰੂਪ ਦੀ ਗਰਮੀ ਜਿਹੜੀ ਉਹ ਅਜੇ ਤੱਕ ਨਜ਼ਰ ਨਹੀਂ ਆ ਰਹੀ ਜੀ।
ਧੰਨਵਾਦ ਜੀ, ਸ਼ੁਭ ਇੱਛਾਵਾਂ, ਕੱਲ੍ਹ ਨੂੰ ਮਿਲਦੇ ਹਾਂ।
ਸ਼ੁਕਰੀਆ ਜੀ ਗਿੱਲ ਸਾਹਿਬ, ਸਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਸ਼ਾਮਲ ਸਨ। ਸਪਾਂਸਰ।